ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Ghuman Vlog ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ ਜੀ। ਆਪਣੇ ਚੈਨਲ ਤੇ ਹਜ਼ਾਰ ਸਬਸਕ੍ਰਾਇਬਰ ਹੋਣ ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਵਾਂਗੇ ਜੀ। ਵੀਡੀਓ ਨੂੰ ਇੰਨੀ ਪਿਆਰ ਕਰਿਓ ਜੀ, ਇਹਨਾਂ ਨੂੰ ਇੱਦਾਂ ਹੀ ਸਪੋਰਟ ਕਰਦੇ ਰਹੋ ਜੀ। ਤੁਹਾਡੇ ਲਈ ਹੋਰ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਜੀ।
ਹਾਂਜੀ, Ghuman Vlog ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਸਾਰੇ ਤੁਸੀਂ ਵਧੀਆ ਹੋਵੋਗੇ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਚਟਣੀ ਇਮਲੀ ਦੀ। ਦੁਪਹਿਰੇ ਆਪਾਂ ਅੱਜ ਟਿੱਕੀਆਂ ਬਣਾਵਾਂਗੇ। ਮੈਂ ਕਿਹਾ ਪਹਿਲਾਂ ਆਪਾਂ ਚਟਣੀ ਤਿਆਰ ਕਰ ਲਈਏ। ਇਹ ਰਾਤ ਮੈਂ ਭਿਉਂ ਕੇ ਰੱਖਤੀ ਤੇ ਵਿੱਚ ਇਹਦੇ ਗੁੜ ਪਾਤਾ ਤੇ ਆਪਾਂ ਨੇ, ਸਾਰਾ ਇੰਨਾ ਵਧੀਆ ਬਣ ਗਿਆ। ਜਦ ਬਣ ਗਈ ਜੀ, ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਵਾਂਗੇ ਕਾਲਾ ਨਮਕ, ਥੋੜੀ ਜਿਹੀ ਪਾਵਾਂਗੇ ਆਪਾਂ ਕਾਲੀ ਮਿਰਚ, ਜੀਰਾ ਪਾਵਾਂਗੇ ਆਪਾਂ ਥੋੜਾ ਜਿਹਾ ਭੁੰਨ ਕੇ, ਇਹਦਾ ਟੇਸਟ ਜਿਹਾ ਬਣ ਜੂਗਾ ਚਟਨੀ ਦਾ। ਹੁਣ ਇੱਥੇ ਬਣੀ ਚੱਲੂਗੀ ਇਹ, ਨਾ ਆਪਾਂ ਬਾਹਰ ਕੰਮ ਕਰ ਲਾਂਗੇ, ਲੈ ਇਹ ਬਣੀ ਚੱਲੂਗੀ। ਜਿਹੜਾ ਇਹਦਾ ਸਮਾਨ ਸਾਰਾ ਵਧੀਆ ਐਨ ਹੋ ਗਈ ਇਮਲੀ। ਵੈਸੇ ਰਿੱਝੀ ਚੱਲੂਗੀ, ਜਦ ਬਣ ਕੇ ਐਨ ਤਿਆਰ ਹੋ ਗਈ ਫਿਰ ਤੁਹਾਨੂੰ ਦਿਖਾਵਾਂਗੇ ਅਸੀਂ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਕਾਲੀ ਮਿਰਚ ਤੇ ਜੀਰਾ ਜੀ, ਕਾਲਾ ਨਮਕ ਜੀ। ਆਪਣੀ ਚਟਨੀ ਹੋ ਗਈ ਤਿਆਰ ਜੀ। ਹੁਣ ਜਦ ਠੰਡੀ ਹੋ ਗਈ ਜੀ, ਇਹਨੂੰ ਆਪਾਂ ਪਾਵਾਂਗੇ ਜੀ ਕੰਚ ਦੇ ਭਾਂਡੇ 'ਚ, ਫਿਰ ਤੁਹਾਨੂੰ ਦਿਖਾਵਾਂਗੇ ਉਹ ਵੀ। ਦੇਖੋ ਪਹਿਲਾਂ ਕਿੰਨਾ ਪਾਣੀ ਤੀ ਰਿੱਝ ਰਿੱਝ ਕੇ ਥੋੜੀ ਜਿਹੀ ਰਹਿ ਗਈ, ਬਣ ਗਈ ਜਮੀ ਗਾੜੀ ਹੋ ਗਈ ਜੀ ਹੁਣ ਇਹ। ਹੁਣ ਜਦ ਠੰਡੀ ਹੋ ਗਈ ਜੀ ਫਿਰ ਤੁਹਾਨੂੰ ਦਿਖਾਵਾਂਗੇ ਜੀ ਅਸੀਂ ਦੁਬਾਰਾ ਤੋਂ ਫੇਰ। ਹਾਂਜੀ, ਆਪਣੀ ਚਟਨੀ ਬਣ ਗਈ ਜੀ, ਦੇਖੋ ਹੁਣ ਇਹਨੂੰ ਆਪਾਂ ਪਾਉਨੇ ਆ ਜੀ ਇਹਦੇ ਵਿੱਚ। ਹਾਂਜੀ, ਆਪਣੀ ਚਟਨੀ ਤੁਹਾਨੂੰ ਦੇਖ ਲਈ ਜੀ, ਬਣ ਕੇ ਹੋ ਗਈ ਤਿਆਰ। ਇਹਨੂੰ ਹੁਣ ਆਪਾਂ ਨੇ ਕੰਚ ਦੇ ਭਾਂਡੇ ਚ ਵਿੱਚ ਕੱਢ ਲਿਆ।
ਮਹੀਨਾ ਦੋ ਮਹੀਨੇ ਤੱਕ ਬਿਲਕੁਲ ਖਰਾਬ ਨਹੀਂ ਹੁੰਦੀ ਘਰ ਦੀ ਬਣੀ ਹੋਈ ਚੀਜ਼। ਆਹ ਦੇਖੋ ਜੀ, ਆਪਣੀ ਬਣ ਕੇ ਜੀ ਚਟਨੀ ਤਿਆਰ ਹੋ ਗਈ, ਬਿਲਕੁਲ ਖਰਾਬ ਨਹੀਂ ਹੁੰਦੀ ਜੀ। ਹੁਣ ਇਹਨੂੰ ਜਿੰਨਾ ਮਰਜ਼ੀ ਚਿਰ ਆਪਾਂ ਸਟੋਰ ਕਰ ਸਕਦੇ ਹਾਂ, ਆਪਾਂ ਫਰਿੱਜ ਵਿੱਚ ਰੱਖ ਦਾਂਗੇ ਜੀ ਹੁਣ ਇਹਨੂੰ। ਠੀਕ ਹੈ, ਆਲੂ ਉਬਾਲਨੇ ਧਰਦੇ ਹਾਂ ਜੀ ਇਹਨਾਂ ਨੂੰ। ਫੈਮਿਲੀ ਦੇ ਹਿਸਾਬ ਨਾਲ ਪਾਏ ਨੇ ਜੀ ਮੈਂ ਤਾਂ ਆਪਣੇ, ਜਿੰਨੇ ਕੁ ਜਣੇ ਹੈਗੇ ਜੀ ਅਸੀਂ ਖਾਣ ਵਾਲੇ। ਲਾਲ ਆਲੂ ਲੈ ਕੇ ਪਾਏ ਨੇ ਜੀ ਇਹਦੇ ਵਿੱਚ। ਹੁਣ ਜਦ ਜੀ ਇਹਨੂੰ ਬਣ ਗਏ ਜੀ, ਉਬਾਲਾ ਆ ਗਿਆ ਜੀ, ਫਿਰ ਤੁਹਾਨੂੰ ਦਿਖਾਉਂਦੇ ਆ ਜੀ ਅਸੀਂ, ਫਿਰ ਦਿਖਾਵਾਂਗੇ ਤੁਹਾਨੂੰ ਟਿੱਕੀ ਬਣਾ ਕੇ ਜੀ। ਹਾਂਜੀ, ਆਪਣੇ ਆਲੂ ਉਬਲ ਗਏ ਜੀ, ਹੁਣ ਇਹਨੂੰ ਆਪਾਂ ਛਿੱਲ ਰਹੇ ਹਾਂ ਜੀ। ਬੋਇਲ ਕਰ ਲਏ ਤੇ ਇੰਨੇ ਵਧੀਆ ਬਣ ਗਏ। ਹੁਣ ਤਿੰਨ ਸੀਟੀਆਂ ਮਰਵਾਈਆਂ ਸੀ ਜੀ ਆਪਾਂ ਨੇ ਕੁੱਕਰ ਦੀਆਂ। ਹਾਂਜੀ, ਆਪਾਂ ਨੇ ਆਲੂ ਛਿੱਲ ਲਏ ਜੀ। ਹੁਣ ਆਪਾਂ ਛਿੱਲਦੇ ਹਾਂ ਜੀ ਪਿਆਜ਼, ਫਿਰ ਇਹ ਤੋਂ ਬਾਅਦ ਵੈਸੇ ਆਪਾਂ ਬਣਾਉਣ ਲੱਗਦੇ ਹਾਂ ਜੀ। ਇਹਦੇ ਵਿੱਚ ਪਾਉਣੇ ਆਪਾਂ ਨੂਣ ਮਿਰਚ। ਇੰਨੇ ਮੈਂ ਕਿਹਾ ਚਲੋ ਪਿਆਜ਼ ਵੀ ਛਿੱਲ ਕੇ ਧੋ ਕੇ ਰੱਖਦਾ। ਹਾਂਜੀ, ਹੁਣ ਆਪਾਂ ਬਣਾ ਰਹੇ ਹਾਂ ਜੀ ਹਰੀ ਚਟਣੀ। ਸਵੇਰੇ ਬਣਾਈ ਸੀ ਆਪਾਂ ਨੇ ਇਮਲੀ ਦੀ ਚਟਣੀ। ਇਹਦੇ ਵਿੱਚ ਪਾਏ ਜੀ ਆਪਾਂ ਨੇ ਧਨੀਆ, ਆਦਾ, ਥੋੜਾ ਜਿਹਾ ਲਸਣ, ਹਰੀਆਂ ਮਿਰਚਾਂ, ਥੋੜੀ ਜਿਹੀ ਪਾਵਾਂਗੇ ਜੀ ਆਪਾਂ ਇਹ 'ਚ ਦਹੀਂ। ਆਪਣੀ ਹੋ ਗਈ ਜੀ ਹਰੀ ਚਟਣੀ ਤਿਆਰ।
ਹਾਂਜੀ, ਆਹ ਆਪਾਂ ਨੇ ਬਣਾਈ ਸੀ ਜੀ ਲਾਲ ਚਟਣੀ, ਜਿਹੜੀ ਆਪਾਂ ਨੇ ਇਮਲੀ ਦੀ ਬਣਾਈ ਸੀ ਜੀ। ਪਹਿਲਾਂ ਆਪਾਂ ਨੇ ਆਹ ਚਟਣੀ ਬਣਾਈ ਸੀ ਜੀ, ਹੁਣ ਆਪਾਂ ਨੇ ਹਰੀ ਚਟਣੀ ਬਣਾਈ ਹੈ। ਹੁਣ ਆਪਾਂ ਤਿਆਰੀ ਕਰਦੇ ਹਾਂ ਜੀ ਟਿੱਕੀਆਂ ਦੀ। ਇਹ ਆਪਾਂ ਨੇ ਪਿਆਜ਼ ਕੱਟ ਲਏ ਜੀ। ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਆਲੂ। ਆਲੂਆਂ ਦੇ ਵਿੱਚ ਪਾਵਾਂਗੇ ਜੀ ਆਪਾਂ ਨੂਣ ਮਿਰਚ। ਹਾਂਜੀ, ਹੁਣ ਆਪਾਂ ਜੀ ਆਲੂਆਂ 'ਚ ਪਾ ਲਏ ਜੀ ਨੂਣ ਮਿਰਚ। ਹੁਣ ਇਹਨਾਂ ਨੂੰ ਆਪਾਂ ਕਰ ਦਈਏ ਨੂਣ ਮਿਰਚ ਨੂੰ ਸਾਰੇ ਨੂੰ ਲਾ ਦਈਏ ਜੀ। ਆਲੂਆਂ ਨੂੰ ਆਪਾਂ ਮਿਲਾ ਲਈਏ ਜੀ ਵਿੱਚ, ਚੰਗੀ ਤਰ੍ਹਾਂ ਗੁੰਨ ਲਈਏ ਜੀ ਆਪਾਂ ਐਨ। ਹਾਂਜੀ, ਹੁਣ ਬਣਾ ਰਹੇ ਹਾਂ ਜੀ ਆਪਾਂ ਟਿੱਕੀ। ਤਲਣ ਸਟਾਰਟ ਕਰਤੀਆਂ ਜੀ ਟਿੱਕੀਆਂ। ਟਿੱਕੀਆਂ ਆਪਣੀਆਂ ਬਣ ਰਹੀਆਂ ਨੇ ਜੀ। ਹੁਣ ਆਪਾਂ ਥੱਲ ਕੇ ਦੇਖੀਏ ਜੀ। ਠੀਕ ਹੈ ਜੀ। ਚਲੋ ਜੀ, ਆਪਾਂ ਥੱਲ ਥੱਲ ਇੱਕ ਸਾਈਡ ਤੇ ਲਾਈ ਜਾਂਦੇ ਆ।
ਉਹਨੂੰ ਪਤਾ ਕਿਵੇਂ ਲੱਗੂਗੀ?
ਹੂੰ।
ਤੁਸੀਂ ਕਦੋਂ ਅੱਜ ਟਾਈਮ ਮੈਂ ਆ ਜਾਣਾ, ਬਸ ਠੀਕ ਹੈ, ਘਰੇ ਦੁਬਾਰਾ।
ਹਾਂਜੀ, ਬਣ ਰਹੀਆਂ ਨੇ ਜੀ ਆਪਣੀਆਂ ਟਿੱਕੀਆਂ, ਬਸ ਰਲ ਰਹੀਆਂ, ਫਿਰ ਆਪਾਂ ਦਿਖਾਉਣੇ ਆ ਜੀ ਤੁਹਾਨੂੰ। ਖੁਸ਼ਬੂ ਵਧੀਆ ਆ ਰਹੀ ਹੈ ਨਾ?
ਹੂੰ।
ਆਪਾਂ ਘੋਟ ਲਈਏ, ਇੱਕ ਸਾਰ ਕਰ ਲਈਏ ਜੀ ਇਹਨੂੰ ਆਪਾਂ। ਜਿਹੜੇ ਇਹਦੇ ਵਿੱਚ ਮਾੜੇ ਮਾੜੇ ਫੁੱਟ ਜਿਹੇ ਨੇ, ਉਹ ਸੈੱਟ ਹੋ ਜਾਣਗੇ ਇਹਦੇ ਨਾਲ। ਹੁਣ ਆਪਾਂ ਧਰਦੇ ਹਾਂ ਜੀ ਇਹਦੇ ਵਿੱਚ ਟਿੱਕੀ। ਠੰਡੀਆਂ ਹੋ ਗਈਆਂ ਆਪਣੇ ਥੋੜੇ ਥੋੜੀਆਂ ਜਿਹੀਆਂ। ਉੱਤੇ ਪਾਉਣੇ ਜੀ ਆਪਾਂ ਚਟਨੀ, ਦਹੀਂ ਪਾ ਕੇ ਫਿਰ ਆਪਾਂ ਪਾਵਾਂਗੇ ਜੀ ਉੱਤੇ ਚਟਨੀ। ਫੇਰ ਪਾਵਾਂਗੇ ਆਪਾਂ ਹਰੀ ਚਟਨੀ ਜੀ। ਹਰੀ ਚਟਨੀ ਦੇ ਉੱਤੇ ਆਪਾਂ ਫੇਰ ਪਾਵਾਂਗੇ ਦਹੀਂ। ਠੀਕ ਹੈ ਜੀ, ਤੇ ਪਾਵਾਂਗੇ ਆਪਾਂ ਥੋੜਾ ਜਿਹਾ ਫੇਰ ਪਿਆਜ਼। ਆ ਲਓ ਜੀ, ਆਪਣੀ ਹੋ ਗਈ ਜੀ ਤਿਆਰ, ਟਿੱਕੀ ਤਿਆਰ ਹੋ ਗਈ ਜੀ ਆਪਣੀ।